ਇਹ ਵੀ ਵਿਹਲੀਆਂ, ਦੂਜੇ ਦਿਨ ਕਦੀ ਕਿਸੇ ਨੂੰ ਬੁਲਾ ਲੈਂਦੀ ਹੈ, ਕਦੀ ਕਿਸੇ ਨੂੰ ਬੁਲਾ ਲੈਂਦੀ ਹੈ। ਆਪ ਨਹੀਂ ਕਿਧਰੇ ਜਾਣਾ। ਮੇਰੀ ਧੀ ਦੇ ਉੱਤੇ ਬੋਝ ਪਿਆ ਰਵੇ, ਉਹ ਲੱਗੀ ਰਵੇ ਕੰਮ, ਉਹਦਾ ਰਾਸ਼ਨ ਦਾ ਉਜਾੜਾ ਹੁੰਦਾ ਰਵੇ। ਕਦੀ ਚਾਹ ਬਣਾਓ, ਕਦੀ ਉਹ ਬਣਾਓ, ਕਦੀ ਇਹ ਖਵਾਓ, ਕਦੀ ਰੋਟੀ ਖਾਓ। ਹੁਣੇ ਹੀ ਗਏ ਆ ਪਰੋਣੇ, ਰੋਟੀ ਖਾ, ਹੁਣ ਚਾਹ ਬਣਾਓ ਜੀ। ਨਾ ਆਪ ਚਲੇ ਜਾਓ, ਤੁਹਾਨੂੰ ਇੰਨਾ ਮਲੇਵਾ ਚੜਿਆ ਹੈ ਤੇ ਬਾਹਾਂ ਆਕੜੀਆਂ ਹੈ ਨਾ ਮਿਲਣ ਨੂੰ, ਤੇ ਆਪ ਉੱਠ ਕੇ ਚਲੇ ਜਾਓ ਲੋਕਾਂ ਦੇ ਘਰ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਮੈਨੂੰ ਤੇ ਮੰਮੀ ਦੀ ਵੀ ਨਹੀਂ ਸਮਝ ਆਉਂਦੀ। ਉਹ ਅੱਜ ਜਿਵੇਂ ਇਹਨਾਂ ਨੇ ਲੂਣ ਤੇਜ਼ ਪਾਤਾ, ਉਹ ਕੱਲ੍ਹ ਨੂੰ ਜੇ ਕਿਤੇ ਉਹਨਾਂ ਨੇ ਕਹਿ ਤਾ ਕਿ ਸਾਨੂੰ ਦਵਾਈ ਦੇ ਦਿਓ, ਉਹ ਦਵਾਈ ਦੀ ਓਵਰਡੋਜ਼ ਨਾ ਕਿਤੇ ਦੇ ਦੇਣ। ਪਤਾ ਨਹੀਂ ਕੀ ਹੋ ਗਿਆ ਇਹਨਾਂ ਦੇ ਦਿਮਾਗ ਨੂੰ ਕਿ ਇਹਨਾਂ ਨੂੰ ਘਰੋਂ ਬਾਹਰ ਕੱਢ, ਇਹਨਾਂ ਨੂੰ ਘਰੋਂ ਬਾਹਰ ਕੱਢ। ਉਹ ਕਹਿਣ ਕੀ ਦੇ ਆ ਇਹਨਾਂ ਨੂੰ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਚੰਗੇ ਭਲੇ ਰਹਿਣ ਦੇ, ਮੇਰੇ ਨਾਲ ਚੰਗੇ ਭਲੇ ਆ, ਮੈਂ ਉਹਨਾਂ ਨਾਲ ਚੰਗੀ ਭਲੀ ਆ। ਉਹ ਸਾ
ਕੀ ਬੋਲੀ ਜਾ ਰਹੀ, ਕੀ ਗੱਲ ਹੋ ਗਈ ਆ? ਆ ਫੜ ਪੈਸੇ, ਆ ਪੈਸੇ ਸਾਂਭ ਜਰਾ।
ਪੈਸੇ ਪੈਸੇ ਕਾਹਦੇ?
ਆਹੋ, ਆ ਥੋੜੇ ਆਇਆ ਸੀ ਕੈਸ਼, ਕੈਸ਼ ਰੱਖ ਲਾ।
ਤੁਹਾਨੂੰ ਕਿਹਾ ਸੀ ਮੰਮੀ ਨੂੰ ਫੜਾ ਦੇਣਾ ਸੀ।
ਮੰਮੀ ਆਖੀ ਜਾਂਦੇ ਆ ਕਿ ਕਿਰਨ ਨੂੰ ਫੜਾ ਦੇ, ਮੇਰੇ ਗੇੜੇ ਨਾ ਕਢਾਈ ਜਾਓ।
ਤੇ ਤੁਸੀਂ ਮੰਮੀ ਕੋ ਗਏ ਸੀ ਪਹਿਲਾਂ?
ਆਹ ਮੰਮੀ ਕਹਿੰਦੇ ਉਹਨੂੰ ਕਿਰਨ ਨੂੰ ਫੜਾ ਦੇ ਜਾ ਕੇ, ਕਹਿੰਦੇ ਹਲੇ ਜਿਹੜੇ ਉਦਣ ਫੜਾਏ ਆ ਉਹ ਹਲੇ ਹੈਗੇ ਆ, ਜਦੋਂ ਲੋੜ ਹੋਊਗੀ ਮੈਂ ਲੈ ਲੂੰਗੀ ਦੁਬਾਰਾ।
ਚਲੋ
ਤੂੰ ਉਹਨਾਂ ਚਿਰ ਸਾਂਭ ਲੈਣਾ।
ਚਲੋ ਠੀਕ ਆ, ਚਲੋ ਠੀਕ ਆ।
ਕੱਲੀ ਕੀ ਬੋਲੀ ਜਾਂਦੀ, ਕੀ ਗੱਲ?
ਮੈਂ ਮੈਂ ਤੁਹਾਨੂੰ ਕੀ ਦੱਸਾਂ, ਮੈਂ ਨਾ ਮੰਮੀ ਕਰਕੇ ਪਰੇਸ਼ਾਨ ਹੈਗੀ ਆ,
ਪਰੇਸ਼ਾਨ ਜੀ ਲੱਗਣ ਡੇ ਕਾਫੀ। ਤੂੰ ਦੋ ਮੰਮੀਆਂ ਵਾ, ਕਿਹੜੀ ਮੰਮੀ ਕਰਕੇ ਪਰੇਸ਼ਾਨ ਆ?
ਆਪਣੀ ਮੰਮੀ ਕਰਕੇ ਪੇਕਿਆਂ।
ਕਿਉਂ
ਮੈਨੂੰ ਨਾ ਇੰਝ ਲੱਗਣ ਦਿਆ ਵਾ ਆਪਾਂ ਮੰਮੀ ਨੂੰ ਇੱਥੇ ਲਿਆ ਕੇ ਗਲਤੀ ਕੀਤੀ ਹੈ।
ਤੈਨੂੰ ਕਿਉਂ ਇਸ ਤਰ੍ਹਾਂ, ਇੱਧਰ ਬਹਿ, ਕਿਉਂ ਤੈਨੂੰ ਇਸ ਤਰ੍ਹਾਂ ਫੀਲ ਹੋ ਰਿਹਾ?
ਤੁਹਾਨੂੰ ਕੀ ਦੱਸਾਂ, ਜਦੋਂ ਦੇ ਮੰਮੀ ਹੁਣੀ ਆਏ ਆ ਉਹਨਾਂ ਨੂੰ ਚੰਗਾ ਜਿਹਾ ਨਹੀਂ ਲੱਗਣ ਦਿਆ। ਅੱਜ ਉਹਨਾਂ ਨੇ ਪਤਾ ਕੀ ਕੀਤਾ ਵਾ? ਅੱਜ ਉਹਨਾਂ ਨੇ ਸਬਜ਼ੀ ਦੇ ਵਿੱਚ ਲੂਣ ਤੇਜ਼ ਪਾ ਦਿੱਤਾ, ਤਾਂ ਕਿ ਦਾਦੀ ਨੇ ਸਬਜ਼ੀ ਬਣਾਈ ਸੀ, ਸਾਰੇ ਜਣੇ ਆਪਾਂ ਕਹੀਏ ਕਿ ਸਬਜ਼ੀ ਸਹੀ ਨਹੀਂ ਬਣੀ। ਉਹ ਤੇ ਮੈਂ ਮੈਨੂੰ ਪਾਇਲ ਨੇ ਦੱਸਤਾ ਤੇ ਮੈਂ ਸਬਜ਼ੀ ਸਾਰੀ ਸੈੱਟ ਕਰਤੀ। ਤੁਸੀਂ ਦੱਸੋ ਇਹ ਕਿੰਨੀ ਕੁ ਚੰਗੀ ਗੱਲ?
ਕਿਰਨ, ਪਤਾ ਜਿਹੜਾ ਘਰ ਦਾ ਬੰਦਾ ਹੁੰਦਾ ਨਾ, ਉਹਨੂੰ ਸਭ ਕੁਝ ਦਿਖਣ ਡਿਆ ਹੁੰਦਾ ਵਾ, ਪਰ ਉਹ ਚੁੱਪ ਇਸ ਕਰਕੇ ਹੁੰਦਾ ਵਾ ਕਿ ਉਹ ਘਰ 'ਚ ਲੜਾਈ ਨਹੀਂ ਚਾਹੁੰਦਾ ਹੁੰਦਾ। ਤੇ ਮੈਨੂੰ ਇਸ ਇਹ ਨਿੱਕੀਆਂ ਨਿੱਕੀਆਂ ਜਿਹੜੀਆਂ ਗੱਲਾਂ ਵਾ ਨਾ, ਮੈਨੂੰ ਪਤਾ ਵਾ, ਮੈਂ ਵੀ ਨੋਟ ਕੀਤੀਆਂ ਵਾ ਇਹ ਗੱਲਾਂ ਕਿ ਉਹਨਾਂ ਉਹ ਜਦੋਂ ਦੇ ਮੰਮੀ ਹੋਣੇ ਪਿੰਡੋਂ ਆਏ ਆ, ਇਹ ਪਤਾ ਨਹੀਂ ਆਪਣੇ ਆਪ ਨੂੰ ਕਿਉਂ ਇਨਸਿਕਿਉਰ ਜਿਹਾ ਫੀਲ ਕਰਨ ਡਹਿ ਪਏ ਆ। ਪਰ ਮੈਂ ਕਦੀ ਤੇਰੇ ਨਾਲ ਗੱਲ ਨਹੀਂ ਕੀਤੀ ਕਿ ਤੇਰੇ ਨਾਲ ਗੱਲ ਕਰੂੰਗਾ, ਤੇਰੇ ਮਦਰ ਆ, ਤੈਨੂੰ ਗੁੱਸਾ ਲੱਗੂਗਾ ਇਸ ਗੱਲ ਦਾ ਕਿ ਮੇਰੇ ਮਦਰ ਬਾਰੇ ਇਸ ਤਰ੍ਹਾਂ ਸੋਚਦਾ। ਮੈਂ ਵੇਟ ਹੀ ਕਰ ਰਿਹਾ ਸੀਗਾ ਕਿ ਕਿਹੜੇ ਵੇਲੇ ਤੂੰ ਮੇਰੇ ਨਾਲ ਇਹ ਗੱਲ ਕਰੇ।
ਚਲੋ, ਪਰ ਮੈਂ ਤੇ ਉਹਨਾਂ ਨੂੰ ਬੜਾ ਸਮਝਾਇਆ ਵਾ। ਉਹ ਸਾਡੀ ਲਾਈਫ ਤੇ ਚੰਗੀ ਭਲੀ ਚੱਲਣ ਦੀ ਹੈ, ਪਤਾ ਨਹੀਂ ਕਿਉਂ ਇੰਨਾ ਇੰਟਰਫੇਅਰ ਕਰਨ ਦੇ ਸਾਡੀ ਲਾਈਫ ਦੇ ਵਿੱਚੋਂ।
ਉਹ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰਨ ਡਏ ਆ, ਹੋਰ ਨਹੀਂ ਇਹੋ ਜਿਹੀ ਗੱਲ ਹੈਗੀ ਕੋਈ। ਕੋਈ ਉਹਨਾਂ ਦੀ ਨੀਤ ਮਾੜੀ ਨਹੀਂ, ਕੋਈ ਅਟੈਂਸ਼ਨ ਮਾੜੀ ਨਹੀਂ ਆ। ਉਹ ਉਹਨਾਂ ਦੇ ਦਿਮਾਗ 'ਚ ਸਿਰਫ ਇਨਸਿਕਿਉਰਿਟੀ ਹੈਗੀ ਆ ਲੈ ਕੇ।
ਇਨਸਿਕਿਉਰਿਟੀ? ਪਰ ਇੰਨੀ ਵੀ ਕਾਹਦੀ ਇਨਸਿਕਿਉਰਿਟੀ ਉਹਨਾਂ ਨੂੰ?
ਇਹੋ ਗੱਲ ਤੇ ਆਪਾਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵਾ ਕਿ ਤੁਸੀਂ ਇਹੋ ਜਿਹੀ ਚੀਜ਼ਾਂ ਨਾ ਫੀਲ ਕਰੋ।
ਉਹੀ ਤੇ ਕਹਿਣੀ ਆ, ਜਿਸ ਤਰ੍ਹਾਂ ਮੰਮੀ ਹੋਣੀ ਰਹਿੰਦੇ ਆ ਉਸ ਤਰ੍ਹਾਂ ਹੀ ਉਹ ਰਹਿੰਦੇ, ਜਾਂ ਤੇ ਉਹਨਾਂ ਦੇ ਆਏ ਆਪਾਂ ਮੰਮੀ ਨੂੰ ਨਾ ਪੁੱਛਿਆ ਹੋਵੇ ਤਾਂ ਨਾ।
ਇਹਨਾਂ ਨੂੰ ਮਿਲ ਕੇ ਰਹਿਣਾ ਚਾਹੀਦਾ ਘਰ ਵਿੱਚ। ਇਸ ਤਰ੍ਹਾਂ ਆਪਸ ਦੇ ਵਿੱਚ ਇਹਨਾਂ ਨੂੰ ਨਾ ਨਿਆਣਿਆਂ ਵਾਲੀਆਂ ਖੇਡਾਂ ਨਹੀਂ ਖੇਡਣੀਆਂ ਚਾਹੀਦੀਆਂ ਕਿ ਐਵੇਂ ਨਜਾਇਜ਼ ਹੀ ਲੜੀ ਜਾਣਾ, ਉਹਦੀ ਸਬਜ਼ੀ 'ਚ ਲੂਣ ਪਾ ਤਾ ਈ, ਉਹਨੇ ਬਣਾਈ ਆ ਤੇ ਕਦੀ ਕੁਛ ਕਰਤਾ ਈ। ਮੈਂ ਤੇ ਖੁਦ ਨਹੀਂ, ਪਾਇਲ ਨੇ ਤੈਨੂੰ ਦੱਸਿਆ, ਪਾਇਲ ਨੂੰ ਮੈਂ ਵੀ ਪੁੱਛਿਆ ਸੀਗਾ ਕਿ ਘਰ ਦਾ ਕੀ ਹਿਸਾਬ ਚੱਲਣ ਡਿਆ ਵਾ, ਤੇ ਉਹਨੇ ਮੈਨੂੰ ਦੱਸ ਦਿੱਤਾ ਸੀਗਾ ਕਿ ਵੀਰ ਜੀ ਆਹ ਗੱਲ ਵਾ ਘਰ ਦੀ ਸਾਰੀ।
ਮੈਨੂੰ ਨਹੀਂ ਪਤਾ ਸੀ ਕਿ ਤੁਹਾਨੂੰ ਵੀ ਸਾਰੀ ਗੱਲ ਦਾ ਪਤਾ। ਚਲੋ ਜੋ ਵੀ ਆ, ਮੈਂ ਇਹੋ ਹੀ ਚਾਹੁੰਦੀ ਆ ਆਪਾਂ ਮੰਮੀ ਨੂੰ ਛੱਡ ਆਈਏ ਘਰ ਵਾਪਸ।
ਕਿਰਨ, ਮੈਂ ਇਹ ਕੰਮ ਕਿਸ ਤਰ੍ਹਾਂ ਕਰ ਸਕਦਾ ਵਾਂ? ਕੱਲ੍ਹ ਨੂੰ ਉਹਨਾਂ ਨੇ ਕਹਿਣਾ ਵਾ ਕਿ ਮੈਨੂੰ ਮੇਰੇ ਜਵਾਈ ਨੇ ਘਰੋਂ ਕੱਢਿਆ।
ਉਹ ਪਰ ਜਿਸ ਤਰ੍ਹਾਂ ਦਾ ਉਹ ਹਰਕਤਾਂ ਕਰਨ ਦੇ ਆ, ਅੱਗੇ ਜਾ ਕੇ ਉਹ ਵੱਧ ਵੀ ਸਕਦੀਆਂ ਵਾ, ਤੇ ਮੈਂ ਨਹੀਂ ਚਾਹੁੰਦੀ ਕਿ ਮੇਰੇ ਤੇ ਮੰਮੀ ਦੇ ਵਿੱਚ ਇੰਨਾ ਪਿਆਰ ਆ, ਉਹ ਉਹਨਾਂ ਦੇ ਵਿੱਚ ਫਿੱਕ ਪਵੇ।
Then do one thing, ਤੂੰ ਨਾ ਮੰਮੀ ਉਹਨਾਂ ਨੇ ਤੇ ਹੱਲੇ ਜਾਣਾ ਨਹੀਂ ਪਿੰਡ, ਠੀਕ ਹੈ ਨਾ?
ਹਾਂਜੀ,
ਤੇ ਤੂੰ ਇਹਨਾਂ ਨੂੰ ਦੋ ਚਾਰ ਦਿਨ ਲਈ ਉੱਧਰ ਛੱਡ ਆ, ਕਿਉਂਕਿ ਆਪਾਂ ਨੂੰ ਇਹ ਸਟੈਪ ਲੈਣਾ ਪੈਣਾ ਵਾ। ਉਹਦੇ ਨਾਲ ਕੀ ਹੋਊਗਾ ਕਿ ਇਹਨਾਂ ਦੇ ਵਿੱਚ ਹੋਰ ਸਾਰੀ ਉਮਰ ਦੇ ਤਕਰਾਰ ਨਹੀਂ ਵਧਣਗੇ। ਅਗਰ ਇਹ ਇੱਥੇ ਹੀ ਰਹਿੰਦੇ ਰਹੇ ਨਾ, ਤੇ ਇਹਨਾਂ 'ਚ ਤਕਰਾਰ ਬਹੁਤ ਜ਼ਿਆਦਾ ਵੱਧ ਜਾਣੇ ਆ। ਇਹਨਾਂ ਨੇ ਬਾਅਦ ਵਿੱਚ ਇੱਕ ਦੂਜੇ ਦਾ ਮੂੰਹ ਵੇਖਣੋਂ ਵੀ ਜਾਣਾ ਵਾ।
ਪਰ ਮੈਂ ਕੋਸ਼ਿਸ਼
ਤੇ ਕਿਸੇ ਵੇਲੇ ਬੱਚਿਆਂ ਨੂੰ ਇਹੋ ਜਿਹੇ ਸਟੈਪ ਲੈਣੇ ਪੈਂਦੇ ਆ। ਆਪਾਂ ਤੂੰ ਇਹਨਾਂ ਨੂੰ ਛੱਡ ਕੇ ਆ, ਜਦੋਂ ਮੰਮੀ ਹੋਣੇ ਚੱਲ ਜਾਣਗੇ ਹੋਰ ਦੋ ਚਾਰ ਦਿਨਾਂ ਨੂੰ, ਫਿਰ ਇਹਨਾਂ ਨੂੰ ਆਪਾਂ ਇੱਥੇ ਲੈ ਆਵਾਂਗੇ।
ਪਰ ਗੱਲ ਤੇ ਉਹੀ ਆ ਨਾ, ਮੈਂ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਨੇ ਕੀ ਦੱਸਾਂ ਤੁਹਾਨੂੰ, ਉਹ ਨਹੀਂ ਗਏ।
ਹੂੰ ਕੋਈ ਗੱਲ ਨਹੀਂ, ਇਹਦੇ ਬਾਰੇ ਮੈਂ ਤੈਨੂੰ ਦੱਸਦਾ ਵਾਂ ਕੀ ਕਰਨਾ ਵਾ। ਜੋ ਮੈਂ ਕਰੂੰ ਕਹੂੰਗਾ ਉਹ ਕਰੀਂ, ਤੇ ਉਹ ਤੇਰੇ ਨਾਲ ਅਗਰੀ ਹੋ ਜਾਣਗੇ।
ਚਲੋ ਠੀਕ ਆ।
ਅੱਛਾ, ਇਹ ਮੇਰੇ ਜਵਾਈ ਨੂੰ ਮੇਰੇ ਖਿਲਾਫ ਭੜਕਾਉਂਦੀ ਪਈ ਏ, ਮੈਨੂੰ ਘਰੋਂ ਕੱਢਣ ਦੀਆਂ ਸਕੀਮਾਂ ਬਣਾਉਣ ਡਈ ਏ। ਆ ਪੁੱਤ, ਮੈਂ ਵੀ ਤੇਰੀ ਮਾਂ ਵਾਂ, ਮੈਂ ਵੀ ਨਹੀਂ ਐਵੇਂ ਜਾਂਦੀ, ਕੁਛ ਕਰਕੇ ਹੀ ਜਾਊਂਗੀ। ਇਸ ਹਿਸਾਬ ਨਾਲ ਮੈਨੂੰ ਦੋ ਕੁ ਦਿਨ ਲਾ ਹੀ ਆਣੇ ਚਾਹੀਦੇ ਉੱਧਰ। ਆਪਣੇ ਘਰ ਜਾਨੀ ਦੋ ਕੁ ਦਿਨ, ਕੋਈ ਗੱਲ ਨਹੀਂ, ਹੱਲ ਕੱਢ ਕੇ ਹੀ ਜਾਵਾਂਗੀ ਤੇਰਾ। ਮੈਂ ਵੀ ਆਪਣੇ ਜਵਾਈ ਦੀ ਨਿਗਾਹ ਚੰਗੀ ਬਣ ਜਾਏ, ਮੈਂ ਦੋ ਦਿਨ ਲਾ ਕੇ ਆਨੀ ਹਾਂ ਘਰ ਆਪਣੇ।
ਮੰਮੀ, ਤੁਸੀਂ ਇੱਥੇ? ਚਲੋ ਚੰਗਾ ਹੈ ਤੁਸੀਂ ਇੱਥੇ ਹੀ ਮਿਲ ਪਏ। ਉਹ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਪੁੱਤ, ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ।
ਹਾਂਜੀ, ਦੱਸੋ।
ਤੂੰ ਉਸ ਦਿਨ ਕਹਿੰਦੀ ਵੀ ਸੀ ਨਾ, ਚਲੋ ਚੱਲੀਏ ਚਾਰ ਦਿਨ ਘਰ ਲਾ ਆਈਏ, ਸਫਾਈ ਸੁਫਾਈ ਕਰ ਆਈਏ। ਮੈਂ ਵੀ ਸੋਚਦੀ ਵੀ ਸੀ ਦੋ ਦਿਨ ਘਰ ਲਾ ਹੀ ਆਵਾਂ, ਘਰ ਦੇਖ ਆਵਾਂ, ਨਾਲੇ ਸਫਾਈ ਸਫੂਈ ਸਾਰੀ ਕਰਾਵਾਂ ਕੰਮ ਵਾਲੀਆਂ ਕੋਲ।
ਹਾਂਜੀ, ਮੈਂ ਚੱਲਾਂ ਮੰਮੀ ਤੁਹਾਡੇ ਨਾਲ ਫਿਰ?
ਉਹ ਨਹੀਂ ਪੁੱਤ, ਘਰ ਤੇਰੀ ਸੱਸ, ਦਾਦੀ ਸੱਸ ਆਏ ਹੈ, ਤੂੰ ਉਹਨਾਂ ਨੂੰ ਸਾਂਭ ਤੇ ਕੋਈ ਨਹੀਂ, ਮੈਂ ਇਕੱਲੀ ਚੱਲ ਜਾਣਾ, ਕੋਈ ਗੱਲ ਨਹੀਂ।
ਚਲੋ ਠੀਕ ਆ ਮੰਮੀ, ਵਧੀਆ ਡਿਸੀਜਨ ਲਿਆ ਤੁਸੀਂ।
ਹਾਂ ਹਾਂ ਹਾਂ, ਬਸ ਮੈਂ ਚੱਲੇ।
ਕੋਈ ਗੱਲ ਨਹੀਂ, ਤੁਸੀਂ ਹੋ ਆਇਓ ਤੇ ਜਦੋਂ ਤੁਸੀਂ ਆਉਣਾ ਹੋਊਗਾ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਲੈਣ ਆ ਜਾਵਾਂਗੀ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਠੀਕ ਆ।
ਹਾਂ
ਭੈਣ ਜੀ, ਤੁਸੀਂ ਐਵੇਂ ਜਾਣ ਦਾ ਸੋਚ ਲਿਆ, ਸਗੋਂ ਰੰਦੇ ਕਿੰਨਾ ਵਧੀਆ ਦਿਲ ਲੱਗਾ ਹੋਇਆ ਸੀ ਸਾਡਾ।
ਭੈਣ ਜੀ, ਕੋਈ ਨਹੀਂ, ਦੋ ਦਿਨ ਮੈਂ ਲਾਣੇ, ਮੈਂ ਆ ਹੀ ਜਾਣਾ ਮੁੜ ਕੇ। ਵੈਸੇ ਚਾਹੀਦਾ ਮੈਨੂੰ ਪਹਿਲਾਂ ਹੀ ਸੀ, ਮੇਰੇ ਦਿਮਾਗ 'ਚ ਪਤਾ ਨਹੀਂ ਕਿਉਂ ਨਹੀਂ ਆਇਆ ਕਿ ਚੱਲ ਮੈਂ ਜਾਵਾਂ, ਆਏ ਆ ਕਿਰਨ ਦੇ ਕੋਲ ਤਾਂ ਆਸਰਾ ਨੂੰ ਹੈਗਾ, ਤੂੰ ਮੈਨੂੰ ਸੋ ਜਾਣਾ ਚਾਹੀਦਾ ਸੀ।
ਭੈਣ,
ਗਲਤੀ ਹੋਈ ਮੇਰੇ ਕੋਲ, ਮੈਨੂੰ ਧਿਆਨ ਹੀ ਨਹੀਂ ਆਇਆ।
ਤੁਸੀਂ ਤੇ ਐਵੇਂ ਜਿੱਦ ਫੜ ਲਈ ਭੈਣ ਜੀ।
ਉਹ ਨਹੀਂ, ਕੋਈ ਨਹੀਂ, ਫਿਰ ਮੈਂ ਵੀ ਘਰ ਦੇਖ ਆਵਾਂ, ਸਫਾ ਸਫਾਈ ਕਰਾਵਾਂ ਤੇ ਬਾਕੀ ਹੁਣ ਮੈਨੂੰ ਕੋਈ ਫਿਕਰ ਨਹੀਂ, ਤੁਹਾਡੇ ਹੁੰਦੇ ਮੈਨੂੰ ਕੋਈ ਫਿਕਰ ਨਹੀਂ ਕਿਰਨ ਦੀ, ਨਾ ਚਿੰਤਾ ਨਾ ਫਿਕਰ ਹੈ, ਆਪੇ ਹੈਗੇ ਤੁਸੀਂ ਘਰ ਦਾ ਦੇਖਣ ਵਾਲੇ।
ਚਲੋ ਠੀਕ ਹੈ ਭੈਣ ਜੀ, ਧਿਆਨ ਰੱਖਿਓ ਆਪਣਾ।
ਚਲੋ ਠੀਕ ਹੈ, ਹਾਂ ਠੀਕ ਹੈ।
ਮੈਂ ਤੇ ਤੁਹਾਨੂੰ ਕਿਹਾ ਸੀ ਕਿਰਨ ਨੂੰ ਨਾਲ ਲੈ ਆਂਦੇ, ਪਰ ਤੁਸੀਂ ਮੰਨਣ ਡੇ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕਿਰਨ ਰਵੇ ਤੁਹਾਡੇ ਕੋਲ।
ਚਲੋ ਠੀਕ ਆ ਮੰਮੀ।
ਅੱਛਾ ਪੁੱਤਰ, ਠੀਕ ਹੈ, ਚੱਲੀ ਮੈਂ, ਆ ਜਾਵਾਂਗੀ ਮੈਂ, ਕੋਈ ਗੱਲ ਨਹੀਂ, ਠੀਕ ਹੈ।
ਠੀਕ ਆ, ਹਾਂਜੀ, ਓਕੇ ਓਕੇ।
ਹਾਂ ਅੱਛਾ, ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਤਿ ਸ਼੍ਰੀ।
ਚਲੋ ਠੀਕ ਆ ਮੰਮੀ।
ਠੀਕ ਹੈ ਪੁੱਤ, ਠੀਕ ਹੈ।
ਮੰਮੀ ਨੂੰ ਕੀ ਹੋ ਗਿਆ ਅੱਜ? ਆਪਣੇ ਆਪ ਹੀ ਇਹਨਾਂ ਨੇ ਜਾਣ ਦਾ ਪਲਾਨ ਬਣਾ ਲਿਆ। ਮੈਨੂੰ ਆਪਣੇ ਆਪ 'ਚ ਫੀਲ ਹੁੰਦੇ ਆ ਕਿਤੇ ਮੈਂ ਗਲਤ ਤੇ ਨਹੀਂ ਕਹਿ ਤਾ ਇਹਨਾਂ ਨੂੰ ਕਹਿ ਕੇ। ਪਰ ਮੈਂ ਮੰਮੀ ਨੂੰ ਥੋੜ੍ਹਾ ਕੁਛ ਕਿਹਾ ਵਾ, ਮੰਮੀ ਨੂੰ ਥੋੜ੍ਹਾ ਕੁਛ ਕਿਹਾ ਕਿ ਤੁਸੀਂ ਜਾਓ। ਚਲੋ ਕੋਈ ਗੱਲ ਨਹੀਂ, ਕੀ ਪਤਾ ਉਹਨਾਂ ਦਾ ਆਪਣਾ ਹੀ ਮਨ ਕਰਦਾ ਹੋਵੇ ਕਿ ਮੈਂ ਦੋ ਕੁ ਦਿਨ ਲਾਵਾਂ, ਥੋੜ੍ਹੀ ਫਰੈਸ਼ ਹੋਵਾਂ। ਚਲੋ ਉਹਨਾਂ ਨੇ ਜੋ ਵੀ ਕੀਤਾ ਵਧੀਆ ਡਿਸੀਜਨ ਲਿਆ।
ਗੋਲਡੀ ਪੁੱਤਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਮੰਮੀ, ਗੱਲ ਜਿਹੜੀ ਮਰਜ਼ੀ ਕਰਿਓ, ਪਰ ਇਹ ਨਾ ਕਿਹੋ ਕਿ ਮੈਂ ਜਾਣਾ ਵਾ।
ਤੈਨੂੰ ਤਾਂ ਬਸ ਇਹੋ ਗੱਲ ਦਾ ਪਤਾ ਕਿ ਮੰਮੀ ਨੇ ਇਹੋ ਗੱਲ ਕਰਨੀ, ਹੋ ਸਕਦਾ ਮੈਂ ਕੋਈ ਹੋਰ ਗੱਲ ਕਰਨੀ ਹੋਵੇ।
ਹੋਰ ਜਿਹੜੀ ਮਰਜ਼ੀ ਕਰੋ।
ਹੁਣ ਮੈਂ ਤੇਰੇ ਨਾਲ ਹੋਰ ਗੱਲ ਵੀ ਕਿਹੜੀ ਕਰਾਂ ਪੁੱਤ?
दादी, मुझे कहीं
ਆ ਜਾ।
ਉੱਠ ਗਿਆ ਏ।
नहीं जाना।
ਆਏ ਹਾਏ, ਇੱਕ ਤਾਂ ਤੂੰ ਵੀ ਨਹੀਂ ਜਾਣ ਦਿੰਦੀ ਹੈਗੀ। ਮੇਰੀ ਗੱਲ ਸੁਣ ਗੋਲਡੀ, ਬੜੇ ਦਿਨ ਹੋ ਗਏ ਆਇਆਂ ਨੂੰ। ਮੇਰੀ ਗੱਲ ਸੁਣ, ਬਰਸਾਤਾਂ ਵੀ ਵੇਖ ਸ਼ੁਰੂ ਹੋ ਗਈਆਂ ਹੈ।
नानी, नानी, दादी, मैं, मैं ना गया था पानी वाली गुफा में।
ਹਾਂ ਪੁੱਤ। ਹਾਂ ਹਾਂ, ਅੱਛਾ, ਪਾਣੀ ਵਾਲੀ ਗੁਫਾ 'ਚ ਗਿਆ ਸੀ, ਠੀਕ ਆ। ਤੇ ਮੇਰਾ ਗੱਲ ਸੁਣ, ਆ ਬਰਸਾਤੀ ਦਿਨ ਵੀ ਹੋ ਗਏ ਆ ਸ਼ੁਰੂ, ਤੇ ਜਾ ਕੇ ਵੇਖਾਂ ਤੇ ਸੀ ਕੁਝ ਉੱਥੇ ਮੈਂ। ਤੇ ਤੂੰ, ਮੈਂ ਤੇਰੇ ਕੋਲ ਐਸੇ ਕਰਕੇ ਆਂਦੀ, ਜਦੋਂ ਮੈਂ ਆ ਜਾਵਾਂ ਨਾ, ਇੱਕ ਰਾਤ ਕਹਿ ਕੇ ਆਨੀ ਆ, ਤੇ ਤੂੰ ਮਹੀਨਾ ਮਹੀਨਾ ਮੈਨੂੰ ਜਾਣ ਨਹੀਂ ਦਿੰਦਾ।
ਮੰਮੀ, ਤੁਸੀਂ ਉੱਥੇ ਲੂਣ ਸੁੱਕਣੇ ਪਾਇਆ ਵਾ ਜਿਹੜਾ ਮੀਂਹ ਪੈਣ ਡਿਆ ਤੇ ਖਰਾਬ ਹੋ ਜਾਣਾ।
ਪੁੱਤ, ਗੱਲ ਲੂਣ ਸੁੱਕਣੇ ਪਾਈ ਦੇ ਨਹੀਂ, ਕੁਝ ਵੇਖੀਏ ਤੇ ਸੀ।
ਅਗਲੇ ਹਫਤੇ ਚਲੇ ਜਿਓ।
ਅਗਲੇ ਹਫਤੇ ਪੁੱਤ ਬਸ ਤੂੰ। ਅੱਛਾ ਚੱਲ, ਜੇ ਬਹੁਤੀ ਗੱਲ ਹੈ ਨਾ, ਮੈਂ ਦੋ ਦਿਨ ਹੋਰ ਰਹਿ ਜਾਂਦੀ ਆ, ਕਿਉਂਕਿ ਤੇਰੀ ਸੱਸ ਗਈ ਹੋਈ ਆਪਣੇ ਘਰੇ, ਉਹ ਵੀ ਵਿਚਾਰੀ ਕਹਿਣ ਡਈ ਸੀ ਮੈਂ ਘਰ ਦਾ ਕੰਮ ਕਾਰ ਵੇਖ ਆਵਾਂ, ਘੱਟਾ ਮਿੱਟੀ ਪਿਆ ਹੋਣਾ ਤੇ ਮੈਂ ਸਾਫ਼ ਸਫਾਈ ਕਰ ਆਵਾਂ। ਦੋ ਦਿਨ ਤੋਂ ਵੱਧ ਮੈਂ ਨਹੀਂ ਟਿਕਣਾ, ਕਿਉਂਕਿ ਹੁਣ ਤੇਰੀ ਦਾਦੀ ਕਾਹਲੀ ਪੈ ਗਈ ਹੈ।
ਚੱਲ ਕੋਈ ਨਹੀਂ, ਦੋ ਦਿਨ ਤੇ ਕੱਢੋ, ਦੋ ਦਿਨਾਂ ਬਾਅਦ ਫਿਰ ਵੇਖਦੇ ਹਾਂ।
ਚੱਲ ਠੀਕ ਹੈ। ਮੇਰੀ ਗੱਲ ਇੱਧਰ ਥੱਲੇ ਉਹ ਮੇਰੀ ਗੱਲ ਸੁਣ, ਉਹ ਕੀ ਨਾ ਕਹਿੰਦੇ, ਕਿਹੜੀ ਗੱਲ ਕਹਿਣੀ ਸੀ, ਉਹ ਜਾ ਕੇ ਨਾ ਤੇ ਪੈਲੀ ਦਾ ਠੇਕਾ ਲੈ ਆਵੀਂ।
ਕੋਈ ਨਹੀਂ, ਮੈਂ ਸ਼ਾਮੀ ਜਾਣਾ ਤੇ ਲੈ ਆਉਣਾ।
ਹੈਂ, ਉਹਨਾਂ ਦਾ ਰਾਤੀ ਫੋਨ ਆਇਆ ਸੀ ਤੇ ਕਹਿੰਦੇ ਲੈ ਜਿਓ।
ਕੋਈ ਕੋਈ ਨਹੀਂ, ਲੈ ਆਵਾਂਗਾ।
ਚੱਲ ਠੀਕ ਹੈ। ਹਾਂ ਪੁੱਤ।
ਮ- ਅਹ ਮੰਮੀ, ਇੱਕ ਮਿੰਟ।
ਹਾਂ,
ਕਿਰਨ, ਕਿਰਨ,
ਉਹ ਮੈਂ ਕਿਹਾ ਕਿਰਨ ਰਸੋਈ 'ਚ ਡਈ ਰੋਟੀ ਪਾਣੀ ਕਰਨ ਡਈ।
ਤੁਸੀਂ ਨਾ ਜਾਇਓ, ਕਿਰਨ ਨੂੰ ਕਿਹੋ ਕਿ ਉਹ ਕੱਲ੍ਹ ਪਰਸੋਂ ਮੈਂ ਜਿਹੜੇ ਤੁਹਾਨੂੰ ਅਹ, ਇਹਨੂੰ ਕਿਰਨ ਨੂੰ ਪੈਸੇ ਫੜਾਏ ਸੀ ਨਾ, ਉਹ ਫੜ ਕੇ ਲਿਆਇਓ।
ਹਾਂ ਹਾਂ,
ਮੈਂ ਨਾ ਚੱਲਿਆ ਕਿਤੇ, ਮੈਨੂੰ ਪੈਸੇ ਚਾਹੀਦੇ ਆ।
ਅੱਛਾ ਅੱਛਾ, ਹਾਂ ਚੱਲ ਮੈਨੂੰ ਭੇਜ ਦੇ, ਰਸੋਈ ਤਾਂ ਮੈਂ ਵੇਖਦੀ। ਉਹ ਵਿਚਾਰੀ ਸਵੇਰੇ ਸਵੇਰੇ ਰਸੋਈ 'ਚ ਵੜੀ ਹੁੰਦੀ ਆ। ਚਲ ਆ ਕਾਕਾ ਮੰਮੀ ਨੂੰ।
ਥੋੜਾ ਜਲਦੀ ਕਰਿਓ।
ਹਾਂ ਹਾਂ, ਬਸ ਪੁੱਤ ਬਸ। ਕਿਰਨ ਪੁੱਤ।
ਪਾਇਲ, ਦੋ ਮਿੰਟ ਧਿਆਨ ਰੱਖੀ, ਮੈਨੂੰ ਆਵਾਜ਼ ਪਈ। ਹਾਂਜੀ, ਆਈ ਮੈਂ।
ਕਿਰਨ, ਉਹ ਤੈਨੂੰ ਮੈਂ ਪੈਸੇ ਫੜਾਏ ਸੀ ਨਾ, ਉਹ ਜਾ ਪੈਸੇ ਲਿਆ ਕੇ ਦੇ ਜਲਦੀ।
ਹਾਂਜੀ, ਚਲੋ ਮੈਂ ਲਿਆ ਦਿੰਦੀ ਹੁਣੇ।
ਹਾਂ।
ਉਹ ਜਿਹੜੇ ਪਰਸੋਂ ਫੜਾਏ ਸੀ ਨਾ?
ਹੂੰ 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 ਸਾਰੇ ਲੈ ਆਵੀਂ।
ਠੀਕ ਆ। ਸਾਰੇ?
ਹੂੰ।
ਚਲੋ ਠੀਕ ਆ, ਲੈ ਆਉਂਦੀ।
ਹੈਂ, ਬਾਕੀ ਦੇ ਪੈਸੇ ਕਿੱਥੇ ਗਏ? ਮੈਂ ਤੇ ਸਾਰੇ ਪੈਸੇ ਇਹਦੇ ਵਿੱਚ ਹੀ ਰੱਖੇ ਸੀ।
ਕਿਰਨ ਆ ਜਾਓ,
ਹਾਂਜੀ,
ਆ ਜਾ ਯਾਰ, ਇੰਨਾ ਟਾਈਮ
ਬਸ ਇੱਕ ਮਿੰਟ। ਕੀ ਕਵਾਂ ਹੁਣ ਮੈਂ ਇਹਨਾਂ ਨੂੰ? ਇਹਨਾਂ ਨੂੰ ਪੁੱਛਦੀ ਆ, ਕਿਤੇ ਇਹਨਾਂ ਨੇ ਤੇ ਨਹੀਂ ਲਏ ਸੀ। ਇੱਕ ਵਾਰੀ ਪੁੱਛ ਕੇ ਆਨੀ ਆ।
ਕਿ ਥੋੜੇ ਨਹੀਂ ਆ।
ਮੈਂ ਉਹੀ ਕਹਿਣ ਲੱਗੀ ਸੀ ਕਿ ਕਿਤੇ ਪੈਸੇ ਕਿਤੇ ਤੁਸੀਂ ਤੇ ਨਹੀਂ ਲੈ ਲਏ?
ਮੈਂ ਕਿੱਥੇ ਲੈ ਕੇ ਜਾਣੇ ਆ? ਲਏ ਹੁੰਦੇ ਤੇ ਮੈਨੂੰ ਵੀ ਪਤਾ ਹੋਣਾ ਸੀ, ਤੈਨੂੰ ਵੀ ਪਤਾ ਲਾਉਣਾ ਸੀ।
ਪਰਸ ਦੇ ਵਿੱਚ ਤੇ ਮੈਂ ਕੱਲ੍ਹ ਸਾਰੇ ਪੈਸੇ ਰੱਖੇ ਸੀ, ਇੰਨੇ ਕੀ ਪੈਸੇ ਗਏ ਆ ਉਹਦੇ ਵਿੱਚ ਹੁਣ।
ਕਿਤੇ ਹੋਰ ਰੱਖ ਲਏ ਹੋਣੇ ਆ।
ਹੋਰ ਤੇ ਮੈਨੂੰ ਯਾਦ ਨਹੀਂ ਆ, ਮੈਂ ਪਰਸ ਦੇ ਵਿੱਚ ਹੀ ਰੱਖੇ ਸੀ।
ਤੂੰ ਕੋਈ ਨਹੀਂ, ਹੁਣ ਨਾ ਮੈਂ ਲੇਟ ਹੋਣ ਡਿਆ, ਹੁਣ ਤੂੰ ਫਿਰ ਨਾ ਤਸੱਲੀ ਨਾਲ ਆਪਣਾ ਵੇਖ ਲਈ ਤੇ ਮੈਂ ਚੱਲਿਆ ਵਾਂ, ਸ਼ਾਮ ਤੱਕ ਲੈ ਲਵੀਂ ਪੈਸੇ, ਲੱਭ ਲਵੀਂ ਕਿੱਥੇ ਰੱਖੇ ਆ, ਚੇਤਾ ਚੁੱਤਾ ਭੁੱਲ ਗਿਆ ਹੋਣਾ ਤੈਨੂੰ। ਸ਼ਾਮ ਤੱਕ ਦੇਖ ਲਵੀਂ।
ਪੈਸੇ ਤੇ ਸਾਰੇ ਉਹਦੇ ਵਿੱਚ ਹੀ ਰੱਖੇ ਸੀ, ਪੈਸੇ ਕਿੱਥੇ ਗਏ ਸਾਰੇ?
ਪਾਇਲ, ਲੈ ਕੇ ਲਿਆ, ਮੈਂ ਕੱਪੜੇ ਪਾ ਦਿਆਂ।
ਨਹੀਂ, ਕੋਈ ਗੱਲ ਨਹੀਂ ਆਂਟੀ, ਮੈਂ ਪਾ ਲੈਣੇ ਆ।
ਕੋਈ ਨਹੀਂ, ਪਾ ਦਿੰਦੀ ਆ। ਮੈਂ ਵੇਖਾਂ ਵਿਹਲੀ ਬੈਠ ਬੈਠ ਕੇ ਤੇ ਕੀ ਹੋ, ਮੇਰਾ ਸਰੀਰ ਵੇਖ ਕਿੰਨਾ ਮੋਟਾ ਹੋ ਗਿਆ ਏ ਵਿਹਲੀ ਬਹਿ ਬਹਿ ਕੇ। ਕੋਈ ਨਹੀਂ, ਮੈਂ ਪਾ ਦਿੰਦੀ ਆ, ਲਿਆ।
ਦਾਦੀ ਜੀ, ਮੇਰੀ ਗੱਲ ਸੁਣੋ,
ਹਾਂ ਪੁੱਤਰ। ਹਾਂਜੀ,
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਦੱਸ।
ਉਹ ਕੱਲ੍ਹ ਤੁਸੀਂ ਸਟੋਰ ਦੇ ਵਿੱਚ ਗਏ ਸੀ ਨਾ ਉਹ ਸਮਾਨ ਲੈਣ ਵਾਸਤੇ, ਮੈਂ ਇਹ ਪੁੱਛਣਾ ਸੀਗਾ ਕਿ ਕਿਤੇ ਤੁਸੀਂ ਉਹ ਉੱਥੇ ਨਾ ਕੱਲ੍ਹ ਇਹਨਾਂ ਨੇ ਮੈਨੂੰ ਪੈਸੇ ਫੜਾਏ ਸੀ, ਕਿਤੇ ਤੁਸੀਂ ਪੈਸੇ ਤੇ ਨਹੀਂ ਲਏ?
ਹਾਂ, ਅੱਛਾ। ਨਾ, ਮੈਂ ਤਾਂ ਨਾ ਸਟੋਰ ਦੇ ਵਿੱਚ ਸਮਾਨ ਲੈ ਕੇ ਨਾ ਤੇ ਆ ਗਈ ਸਾਂ। ਨਾ ਨਾ ਮੈਂ ਤੇਰੀ ਅਲਮਾਰੀ ਖੋਲੀ ਧੀਏ, ਮੈਨੂੰ ਤੇ ਕੁਛ ਵੀ ਨਹੀਂ ਪਤਾ। ਤੇ ਤੂੰ ਇਸ ਤਰ੍ਹਾਂ ਕਰ, ਤੂੰ ਜਸਵੀਰ ਨੂੰ ਪੁੱਛ ਲੈ।
ਚਲੋ ਠੀਕ ਆ, ਮੈਂ ਪੁੱਛ ਲੈਂਦੀ।
ਹਾਂ, ਤੂੰ ਉਹਨਾਂ ਨੂੰ ਪੁੱਛ ਲੈ। ਧੀਏ, ਬੜੀ ਪਰੇਸ਼ਾਨ ਹੈ, ਕੀ ਗੱਲ ਕੀ ਹੈ?
ਉਹ ਦਾਦੀ ਜੀ, ਉਹ ਪੈ ਨਹੀਂ ਨਹੀਂ ਕੋਈ ਗੱਲ ਨਹੀਂ, ਚਲੋ ਮੈਂ ਮੰਮੀ ਨੂੰ ਪੁੱਛ ਕੇ ਆਉਂਦੀ ਹਾਂ।
ਹਾਂ, ਚਲ ਠੀਕ ਹੈ।
ਇਹਦੇ ਚਿਹਰੇ 'ਤੇ ਨਾ ਕੋਈ ਪਰੇਸ਼ਾਨੀ ਹੈ, ਇਹ ਮੈਨੂੰ ਨਾ ਗੱਲ ਦੱਸਦੀ ਨਹੀਂ ਪਈ, ਤੇ ਮੈਂ ਨਾ ਇਹਨੂੰ ਜਾ ਕੇ ਨਾ ਭਲਾ ਫਿਰ ਪੁੱਛਦੀ ਹਾਂ ਭਲਾ ਕਿ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਫੇਰ ਤੋਂ ਕੁਝ ਕੁ ਕਮੈਂਟਸ ਰੀਡ ਕਰਨ ਜਾ ਰਹੇ ਹਾਂ ਤੇ ਸਭ ਤੋਂ ਪਹਿਲਾ ਕਮੈਂਟ ਚੰਨੀ ਵਰਮਾ ਜੀ ਦਾ ਹੀ ਸੀਗਾ ਤੇ ਉਹਨਾਂ ਨੇ ਕਿਹਾ ਸੀਗਾ ਕਿ ਮੇਰੀ ਨਾ ਗ੍ਰੈਂਡ ਡਾਟਰ ਦਾ ਨਾਮ ਲਿਓ, ਤੇ ਉਹ ਵੀ ਨਾ ਬੜੇ ਸ਼ੌਂਕ ਦੇ ਨਾਲ ਤੁਹਾਡੀਆਂ ਵੀਡੀਓਜ਼ ਵੇਖਦੇ ਆ। ਤੇ ਲੋ ਜੀ, ਆਪਾਂ ਉਹਨਾਂ ਦੀ ਗ੍ਰੈਂਡ ਡਾਟਰ ਦਾ ਨਾਮ ਲੈਂਦੇ ਆ ਤੇ ਉਹਨਾਂ ਦੀ ਗ੍ਰੈਂਡ ਡਾਟਰ ਦਾ ਨਾਮ ਆ ਮਹਿਮਾ ਵਰਮਾ। ਸੋ thank you ਬੇਟਾ ਮਹਿਮਾ ਵਰਮਾ, ਤੇ ਤੁਸੀਂ ਸਾਡੀਆਂ ਵੀਡੀਓਜ਼ ਵੇਖਦੇ ਹੋ। ਤੇ ਉਹਨਾਂ ਦੀ ਜਿਹੜੀ ਗ੍ਰੈਂਡ ਡਾਟਰ ਹੈ ਉਹ ਪੰਜ ਸਾਲ ਦੀ ਹੈਗੀ ਆ, ਜਿੰਨੀ ਕਾਸ਼ ਵੀ ਆ ਉਨੀ ਉਹਨਾਂ ਦੀ ਗ੍ਰੈਂਡ ਡਾਟਰ ਆ। ਤੇ ਬਾਕੀ ਇੱਕ ਹੋਰ ਜਾਣੇ ਦਾ ਕਮੈਂਟ ਹੈ, ਪਲਵੀ ਕੌਰ, ਕਿਰਨ ਮੈਮ ਆਪਕੀ ਡਰੈਸ ਬਹੁਤ ਅੱਛੀ ਹੈ। Thank you Pallavi Kaur ji. ਤੇ ਮਤਲਬ ਕਿ ਜਿਨ੍ਹਾਂ ਦੇ ਕਮੈਂਟਸ ਰਹਿ ਜਾਂਦੇ ਆ ਉਹ ਪਲੀਜ਼ ਗੁੱਸਾ ਨਾ ਕਰਿਆ ਕਰੋ, ਕਿਉਂਕਿ ਕਮੈਂਟਸ ਇੰਨੇ ਜ਼ਿਆਦਾ ਹੁੰਦੇ ਆ, ਕਈ ਵਾਰੀ ਰੀਡ ਕਰਨ ਦਾ ਮੌਕਾ ਨਹੀਂ ਮਿਲਦਾ। ਤੇ ਸਾਰੇ ਮੈਂ ਸਾਰਿਆਂ ਦੇ ਕਮੈਂਟਸ ਉਤਰਾ ਜਦੋਂ ਵਿਹਲੀ ਬੈਠੀ ਹੁੰਦੀ ਨਾ ਉਦੋਂ ਰੀਡ ਕਰਦੀ ਹਾਂ, ਤੇ ਹੋ ਸਕਦਾ ਤੇ ਮੈਂ ਨਾਲ ਨਾਲ ਹੀ ਉਹਨਾਂ ਨੂੰ ਰਿਪਲਾਈ ਦਿੰਦੀ ਰਹਿੰਦੀ ਹਾਂ। ਤੇ ਇੱਕ ਹੋਰ ਜਾਣੇ ਆ ਸੁਰੇਖਾ ਸ਼ਰਮਾ, ਤੇ ਇਹਨਾਂ ਨੇ ਕਿਹਾ ਵਾ ਕਿ ਮੈਂ ਤੁਹਾਡੀਆਂ ਵੀਡੀਓਜ਼ ਡੇਲੀ ਵੇਖਦੀ ਹਾਂ। ਸੋ thank you Surekha ਜੀ ਸਾਡੀਆਂ ਵੀਡੀਓਜ਼ ਡੇਲੀ ਵੇਖਣ ਦੇ ਲਈ। ਤੇ ਇੱਕ ਹੋਰ ਅਨੀਤਾ ਰਾਣੀ, ਬਹੁਤ ਸੋਹਣੀ video, good acting all members. Thank you, thank you so much. ਤੇ ਹੋਰ ਇੱਕ ਜਣੇ ਦਾ ਕਮੈਂਟ ਰੀਡ ਕਰ ਲੈਂਦੇ ਆ ਆਪਾਂ ਫਿਰ। ਸੁਰੇਖਾ ਖੰਨਾ ਜੀ, Pinky Chopra, very nice video. Thank you Pinky Chopra ji. ਤੇ ਕਮੈਂਟਸ ਨਾ ਬਹੁਤ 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 ਜ਼ਿਆਦਾ ਹੁੰਦੇ ਆ, ਤੇ ਜਿਹੜੇ ਜਿਹੜੇ ਵੀ ਸਾਨੂੰ ਕਮੈਂਟਸ ਕਰਦੇ ਆ ਉਹਨਾਂ ਦਾ ਦਿਲੋਂ ਦਿਲੋਂ ਧੰਨਵਾਦ। ਤੇ ਤੁਸੀਂ ਫੇ ਫੇਰ ਤੋਂ ਕਰ ਦਿਆ ਕਰੋ ਕਿ ਸਾਡਾ ਨਾਮ ਲਓ, ਸਾਡਾ ਨਾਮ ਲਓ, ਫਿਰ ਮੈਂ ਉਹਨਾਂ ਦੇ ਹਾਈਲਾਈਟ ਕਰ ਦੇਵਾਂਗੀ ਕਮੈਂਟਸ। ਤੇ ਹੁਣ ਜਿਨ੍ਹਾਂ ਨੇ ਸਪੈਸ਼ਲ ਕਿਹਾ ਸੀਗਾ ਉਹਨਾਂ ਦੇ ਕਮੈਂਟਸ ਮੈਂ ਰੀਡ ਕਰ ਦਿੱਤੇ ਨੇ। ਤੇ ਚਲੋ thank you so much ਸਾਰਿਆਂ ਦਾ। ਤੇ ਇੱਕ ਹੋਰ ਜਾਣੇ ਆ, ਰੁਕੋ। ਸੁਨੀਤਾ ਪਵਨ, किरण आपका हर एपिसोड देखती हूँ, मुझे आप बहुत अच्छे लगते हो, I love you, सबका रोल बहुत अच्छा है। Thank you, thank you Sunita ji, thank you so much. ਤੇ ਬਹੁਤ ਜਾਣਿਆਂ ਦੇ ਕਮੈਂਟ ਹੁੰਦੇ, ਕਈਆਂ ਦਾ ਨਿਊਜ਼ੀਲੈਂਡ ਤੋਂ ਹੈਗਾ, ਉਹਨਾਂ ਦਾ ਸ਼ਾਇਦ ਨਾਮ ਨਹੀਂ ਆਉਂਦੇ, ਉਹਨਾਂ ਦਾ ਬਲੈਕ ਕਰਕੇ ਕੁਛ ਹੈਗਾ ਸੀਗਾ। ਤੇ thank you ਜਿਹੜੇ ਜਿਹੜੇ ਸਾਡੀਆਂ ਵੀਡੀਓਸ ਇੰਨੀ ਦੂਰੋਂ ਦੂਰੋਂ ਵੇਖਦੇ ਆ, ਬਹੁਤ ਬਹੁਤ ਦਿਲੋਂ ਧੰਨਵਾਦ ਉਹਨਾਂ ਦਾ ਕਿ ਸਾਡੀਆਂ ਵੀਡੀਓਸ ਨੂੰ ਤੇ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਆ ਕਰੋ ਤੇ ਨੀਚੇ ਬੈਲ ਆਈਕਨ ਜ਼ਰੂਰ ਦਬਾਇਆ ਕਰੋ ਤਾਂ ਕਿ ਜਿਹੜੀ ਵੀ ਸਾਡੀ ਵੀਡੀਓ ਪਵੇ ਸਾਢੇ ਬਾਰਾਂ ਵਜੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਆ ਜਾਵੇ। ਤੇ ਹੁਣੇ ਮੈਂ ਇੱਕ ਪਹਿਲਾਂ ਵੀਡੀਓ ਪਾਈ ਹੋਈ ਆ, ਤੁਸੀਂ ਦੱਸਿਓ ਕਿ ਤੁਹਾਨੂੰ ਉਹ ਗਿਫਟ ਕਿਵੇਂ ਦਾ ਲੱਗਾ। Thank you.